ਸਾਹਿਬ ਦਾ, ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਅਸ਼ੀਰਵਾਦ ਸਦਕਾ ਅੱਜ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਭਾਰਤ ਦਾ ਨਾਮ ਰੋਸ਼ਨ ਕਰਨ ਵਾਲੇ ਸਾਡੇ ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਦੀ ਟੀਮ ਦਾ, ਉਹਨਾਂ ਦੇ ਪਰਿਵਾਰ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਔਰ ਕੱਲ ਦਿੱਲੀ ਦੇ ਵਿੱਚ ਜਿਹੜਾ ਰਾਸ਼ਟਰੀ ਦਫ਼ਤਰ ਹੈ, ਉਹਦੇ ਵਿੱਚ ਕੱਲ ਵਿਧੀ ਪੂਰਵਕ ਜਿਹੜੀ ਜੁਆਇਨਿੰਗ ਹੋਈ ਹੈ, ਬੜਾ ਸਤਿਕਾਰ, ਬੜਾ ਪਿਆਰ ਹੈ ਜਿਹੜਾ ਲੀਡਰ ਸਾਹਿਬਾਨਾਂ ਵੱਲੋਂ ਬੜਾ ਇੱਜ਼ਤ ਮਾਨ ਉੱਥੇ ਬੜਾ ਮਿਲਿਆ। ਤਾਂ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਲੰਧਰ ਨਿਵਾਸੀਆਂ ਦੀ ਜਿਹੜੀ ਆਸ ਸੀ ਕਿ ਜਲੰਧਰ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਹੋਣਗੇ, ਜਲੰਧਰ ਦੇ ਰੁਕੇ ਮਸਲੇ ਹੱਲ ਹੋਣਗੇ, ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਦੇ ਲੋਕਾਂ ਦੀ ਜਿਹੜੀ ਆਸ ਹੈ ਇਸ ਗੱਲ ਦੇ ਨਾਲ ਜਾਗੀ ਹੈ। ਔਰ ਅਸੀਂ ਪੂਰੀ ਮਿਹਨਤ ਕਰਾਵਾਂ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਦੀ ਨੁਹਾਰ ਬਦਲਣ ਦੇ ਵਿੱਚ ਪੂਰਾ ਆਪਣਾ ਜਿਹੜਾ ਯੋਗਦਾਨ ਦੇਵਾਂਗੇ।
ਕਾਰਨ ਕੀ ਰਹੇ ਨੇ ਤੁਹਾਡੇ ਮੁੱਖ ਤੌਰ ਤੇ ਜਿਹੜੇ, ਠੀਕ ਹੈ, ਵਿਕਾਸ ਦੀ ਗੱਲ ਫੰਡ ਨਹੀਂ ਮਿਲੇ, ਹੋਰ ਕੀ ਕਾਰਨ ਹੈ ਪੋਲੀਟੀਕਲ ਜਿਹਨਾਂ ਵੱਡਾ ਫੈਸਲਾ ਲਿਆ, ਤੁਹਾਨੂੰ ਦੁਬਾਰਾ ਟਿਕਟ ਵੀ ਦੇ ਦਿੱਤੀ, ਤੁਸੀਂ ਫਿਰ ਦੁਬਾਰਾ ਕਰਦੇ ਪਏ ਸੀ, ਜਿੱਤੇ ਵੀ ਹੋ, ਮੇਨ ਕਾਰਨ ਕੀ ਰਹੇ, ਮੇਨ ਮੇਜਰ ਕਾਰਨ?
देखिए, बात तो छोटी सी है कि अगर किसी पार्टी का राष्ट्रीय नेता किसी शहर में जाके लोगों के साथ ये वायदा करता है कि जलंधर में हम मॉडल टाउन में जलंधर के नकोदर रोड पे लगे हुए कूड़े के ढेर हम उठवा देंगे, आप हमारा एक बार लोकसभा में हमारा मेंबर पार्लियामेंट जो जिता के भेजो। अगर राष्ट्रीय नेता के किए हुए वायदे जलंधर के लोगों के साथ, अगर मैं सभी मीडिया वालों से ये दरख्वास्त करता हूं कि अगर आपकी टीमें जलंधर में है तो अभी मॉडल टाउन का जो शमशान घाट है वहां अपनी टीम अभी तुरंत भेज के देख लीजिए। जलंधर के नकोदर रोड खालसा स्कूल के बाहर अभी आप तुरंत अपनी टीम भेज के देख लीजिए कि जिस पार्टी के राष्ट्रीय नेता द्वारा एक महज छोटा सा वायदा कूड़ा उठाने का जलंधर के लोगों के साथ किया हो, अगर वो वायदा पूरा हो गया है तो मैं ये समझूंगा कि जो जलंधर के लोगों की सोच थी, जिस सोच से लोगों ने हमें वोटें डाली, बाई इलेक्शन में हमें जिताया, तो उनकी सोच पूरी होगी। ये तो मैंने एक छोटा सा एग्जाम्पल बताया। अभी चुनावी वादे तो बहुत बड़ा पिटारा है जो जलंधर में किए गए थे, वो वन बाय वन अब सबको बताएंगे। अगर छोटा सा काम राष्ट्रीय नेता के कहने के ऊपर पंजाब की सरकार नहीं कर सकती तो मुझे इस सरकार से कोई किसी तरह की आस नजर नहीं आती कि कोई काम होगा।
ਰਿੰਕੂ ਜੀ, ਕਦੇ ਗੱਲ ਹੋਈ ਇਸ ਟੌਪਿਕ?
ਭਗਵੰਤ
जो कहा कि एक
ਰਿੰਕੂ ਜੀ, ਤੁਸੀਂ ਰਿਮਾਈਂਡਰ ਕਿੰਨੇ ਵਾਰੀ ਦਿੱਤਾ ਕਿ ਕੂੜੇ
ਮਾਨ ਟਰਸਟਡ ਨਹੀਂ ਥੇ।
ਗੱਲ ਹੋਈ ਆ ਕਦੇ
ਦੇ ਢੇਰ ਚੁੱਕੇ ਜਾਣ? ਕਿੰਨੇ ਵਾਰੀ ਲਿਖਤੀ ਰੂਪ ਚ ਭੇਜਿਆ?
ਮੁੱਖ ਮੰਤਰੀ ਨੂੰ ਤੁਹਾਡੇ ਬੜੇ ਕਰੀਬੀ ਸੀਗੇ।
ਜਿੱਤਣ?
देखिए, जलंधर के लोगों को आस बनी कि जब जलंधर की बाई चोन जीती गई ਤਾਂ ਜਲੰਧਰ ਦੇ ਲੋਕਾਂ ਦੀ ਆਸ ਬਣੀ ਕਿ ਜਦੋਂ ਜਲੰਧਰ ਦੇ ਵਿੱਚ ਲੋਕਲ ਬੋਡੀ ਮੰਤਰੀ ਹੈ ਸਰਦਾਰ ਬਲਕਾਰ ਸਿੰਘ ਜੀ ਨੂੰ ਬਣਾਇਆ ਗਿਆ, ਤਾਂ ਲੋਕਾਂ ਦੀ ਆਸ ਬਣੀ ਕਿ ਜਲੰਧਰ ਦੇ ਵਿੱਚ ਕੰਮ ਹੋਣਗੇ, ਕਿਉਂਕਿ ਜਲੰਧਰ ਦੇ ਵਿੱਚ ਦੁਆਬੇ ਦੇ ਵਿੱਚ ਕੋਈ ਮੰਤਰੀ ਨਹੀਂ ਸੀ। ਪਰ ਉਹਨਾਂ ਦੇ ਮੰਤਰੀ ਬਣਨ ਤੋਂ ਬਾਅਦ ਵੀ ਜਿਹੜੇ ਹਾਲਾਤ ਹੈ ਜਸ ਦੇ ਤਸ ਖੜੇ ਆ। ਜਲੰਧਰ ਦੀਆਂ ਸੜਕਾਂ ਟੁੱਟੀਆਂ, ਕੂੜੇ ਦੇ ਬੁਰੇ ਹਾਲ ਹੈ, ਮਹੱਲਿਆਂ ਦੇ ਵਿੱਚ ਗੰਦਾ ਪਾਣੀ ਖੜਿਆ। ਔਰ ਮੈਨੂੰ ਥੋੜੇ ਦਿਨ ਪਹਿਲਾਂ ਹੀ ਜਲੰਧਰ ਸੈਂਟਰਲ ਦੇ ਵਿੱਚ ਉੱਥੋਂ ਦੇ ਐਮਐਲਏ ਰਮਨ ਅਰੋੜਾ ਜੀ ਦੇ ਨਾਲ ਜਾਣ ਦਾ ਮੌਕਾ ਮਿਲਿਆ, ਤਾਂ ਲੋਕਾਂ ਨੇ ਬਹੁਤ ਬੁਰੀ ਹਾਲਤ ਕੀਤੀ। ਉੱਥੇ ਸਾਨੂੰ ਕੰਮ ਤਾਂ ਪੰਜ ਮਿੰਟ ਦਾ ਸੀ, ਪਰ ਲੋਕਾਂ ਨੂੰ ਮਨਾਉਂਦੇ ਮਨਾਉਂਦੇ ਸਾਨੂੰ ਦੋ ਘੰਟੇ ਲੱਗ ਗਏ। ਗਲੀਆਂ ਦੇ ਵਿੱਚ ਗੰਦਾ ਪਾਣੀ ਖੜਾ। ਸਿਰਫ ਮੈਂ ਕਿਉਂਕਿ ਇਹ ਬੇਸਿਕ ਜਿਹੜੀਆਂ ਜਿਹੜੀਆਂ ਨੀਡਸ ਹੈ, ਸਾਫ ਸੁਥਰਾ ਪਾਣੀ, ਸਾਫ ਸੁਥਰਾ ਵਾਤਾਵਰਨ, ਚੰਗੀਆਂ ਸੜਕਾਂ, ਇਹ ਬੇਸਿਕ ਇਨਫਰਾਸਟ੍ਰਕਚਰ ਹੈ। ਅਗਰ ਪਾਰਟੀ ਵਾਅਦਾ ਕਰਨ ਤੋਂ ਬਾਅਦ ਵੀ ਇਹ ਇਨਫਰਾਸਟ੍ਰਕਚਰ ਮੁਹੱਈਆ ਨਹੀਂ ਕਰਾ ਸਕਦੀ।
ਸਰ, ਸਵਾਲ ਉਹੀ ਹੈ, ਤੁਸੀਂ ਰਿਮਾਈਂਡਰ ਕਿੰਨੇ
ਰਿੰਕੂ ਰਿੰਕੂ ਜੀ,
रिंकू जी, रिंकू जी,
ਵਾਰੀ ਦਿੱਤਾ?
ਮੈਂ ਰਿਮਾਈਂਡਰ ਕਾਫੀ ਵਾਰੀ ਦੇ ਚੁੱਕਾ,
सवाल सवाल ये
ਰਿੰਕੂ ਰਿੰਕੂ
ਪੰਜਾਬ ਦੀ ਲੀਡਰਸ਼ਿਪ ਨੂੰ ਵੀ ਔਰ ਦਿੱਲੀ ਦੀ ਲੀਡਰਸ਼ਿਪ ਨੂੰ ਵੀ ਕਾਫੀ ਵਾਰ ਇਹ ਤੇ ਮੈਂ ਜ਼ਿਕਰ।
ਰਿੰਕੂ ਜੀ, ਰਿੰਕੂ ਜੀ, ਇੱਕ ਮਿੰਟ ਜੀ।
अच्छा रिंकू जी, सवाल ये है कि कल आपने बीजेपी ज्वाइन की है, क्या आपके ऊपर लगातार
ਰਿੰਕੂ ਜੀ, ਰਿੰਕੂ ਜੀ, ਤੁਹਾਨੂੰ ਕੱਲ ਨਾ ਸੋਸ਼ਲ ਮੀਡੀਆ ਤੇ ਬੇਸ਼ਰਮ ਕਿਹਾ ਗਿਆ ਸੀਐਮ ਭਗਵੰਤ ਮਾਨ ਵੱਲੋਂ।
ਹਾਂ, ਬਿਲਕੁਲ।
ਕੱਲ ਤੁਹਾਨੂੰ ਸੋਸ਼ਲ ਮੀਡੀਆ ਤੇ ਬੇਸ਼ਰਮ ਲੀਡਰ ਕਿਹਾ ਗਿਆ।
ਭਗਵੰਤ ਮਾਨ ਜੀ ਕਹਿੰਦੇ ਨੇ, ਕਹਿੰਦੇ ਗਰਦਨ ਸਿੱਧੀ ਰੱਖੀ ਹੈ ਅਸੀਂ।
ਚੁੱਕੇ ਝੁਕਾਏ ਨਹੀਂ ਅਸੀਂ, ਝੁਕੇ ਨਹੀਂ ਕਦੇ।
ਚਲੋ, ਗੱਲ ਹੈ ਕਿ ਗੱਲ ਹੈ ਕਿ ਅੱਜ ਉਹਨਾਂ ਦੇ ਘਰ ਖੁਸ਼ੀਆਂ। ਮੈਂ ਕਿਸੇ ਵੀ ਤਰ੍ਹਾਂ ਦਾ ਕੋਈ ਕਮੈਂਟ ਹੈ, ਕਿਉਂਕਿ ਹਜੇ ਚੁਣਾਵੀ ਦੰਗਲ ਲੱਗਣੇ ਆ, ਬਹੁਤ ਗੱਲਾਂ ਬਹੁਤ ਕੁਝ ਹੋਣੀਆਂ। ਇਹ ਇੱਕ ਇੱਕ ਗੱਲ ਦਾ ਜਵਾਬ ਟਿਕਾ ਕੇ ਦਿੱਤਾ ਜਾਊਗਾ, ਟਿਕਾ ਕੇ ਦੇਵਾਂਗੇ।
अच्छा रिंकू जी, रिंकू जी, ये सवाल ये उठता है कि क्या आपको लगता है?
ਆਮ ਆਦਮੀ ਪਾਰਟੀ ਦੀ ਕੀ ਪੋਜੀਸ਼ਨ ਹੈ ਇਸ ਵਕਤ? ਕੀ ਪੋਜੀਸ਼ਨ ਹੈ ਆਮ ਆਦਮੀ ਪਾਰਟੀ ਦੀ ਪੋਜੀਸ਼ਨ ਤੁਹਾਡੇ ਮੁਤਾਬਕ ਕੀ ਹੈਗੀ ਹੈ? ਕਿਉਂਕਿ ਤੁਸੀਂ ਵੀ ਹੋਰ ਵੀ ਨੇਤਾ ਅੱਗੇ ਆਉਣ ਨੂੰ ਤਿਆਰ ਹੋ, ਤੁਸੀਂ ਪਾਰਟੀ ਵਿੱਚ ਵਿਚਰੇ ਵੀ ਹੋ, ਦੇਖਿਆ ਵੀ ਹੈ।
ਦੇਖੀਏ, ਮੇਰਾ ਇਹ ਮੰਨਣਾ ਹੈ ਕਿ ਗੱਲਾਂ ਬਹੁਤ ਜ਼ਿਆਦਾ ਔਰ ਆਊਟਪੁੱਟ ਬਹੁਤ ਘੱਟ ਹੈ। ਜੋ ਲੋਕਾਂ ਨੂੰ ਆਸ ਸੀ, ਅੱਜ ਪਿੰਡਾਂ ਦੇ ਵਿੱਚ ਤੁਸੀਂ ਦੇਖੋ ਜਾ ਕੇ ਕਿ ਡਿਵੈਲਪਮੈਂਟ ਨੂੰ ਲੈ ਕੇ ਸੜਕਾਂ ਖਰਾਬ ਹੈ। ਜੇ ਮੈਂ ਲਾਅ ਐਂਡ ਆਰਡਰ ਦੀ ਸਥਿਤੀ ਦੀ ਗੱਲ ਕਰਾਂ, ਅੱਜ ਜਿਹੜੇ ਰੈਂਸਮ ਮੰਗਣ ਵਾਲੇ ਜਿਹੜੇ ਗੁੰਡੇ ਬਦਮਾਸ਼ ਹੈ, ਅੱਜ ਉਹਨਾਂ ਦੀ ਗਿਣਤੀ ਬਹੁਤ ਵੱਧ ਗਈ ਹੈ। ਲੋਕ ਵਪਾਰੀ ਹੈ ਜਿਹੜੇ ਅੱਜ ਡਰੇ ਹੋਏ ਆ। ਨਸ਼ੇ ਦੀ ਗੱਲ ਕਰਾਂ ਤਾਂ ਨਸ਼ੇ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਲਗਾਮ ਨਹੀਂ ਲੱਗੀ। ਅੱਜ ਨਸ਼ਾ ਉਸੇ ਤਰ੍ਹਾਂ ਗਲੀਆਂ ਮੁਹੱਲਿਆਂ ਦੇ ਵਿੱਚ ਚਿੱਟਾ, ਫਲਾਣਾ ਢਿਮਕੜਾ, ਜਿਹੜਾ ਵੀ ਨਸ਼ਾ ਔਰ ਉਹ ਉਸੇ ਤਰ੍ਹਾਂ ਵਿਕ ਰਿਹਾ। ਜੇ ਮੈਂ ਮਾਫੀਆ ਦੀ ਗੱਲ ਕਰਾਂ, ਅੱਜ ਕੇਬਲ ਮਾਫੀਆ ਉਸੇ ਤਰ੍ਹਾਂ ਕੰਮ ਕਰ ਰਿਹਾ। ਕੀ ਕੇਬਲ ਮਾਫੀਆ ਜਿਹੜਾ, ਅਗਰ ਪੰਜਾਬ ਸਰਕਾਰ ਦੀ ਨੀਅਤ ਸਾਫ਼ ਹੈ, ਕੀ ਕੇਬਲ ਮਾਫੀਆ ਕੀ ਆਮ ਲੋਕਾਂ ਦੇ ਘਰ 'ਚ ਜਿਹੜੀ ਕੇਬਲ ਚੱਲਦੀ ਹੈ, ਕੀ ਮਾਫੀਆ ਤੇ ਨੱਥ ਪਈ ਹੈ? ਕੀ ਲੋਕਾਂ ਨੂੰ ਸਸਤਾ ਕੇਬਲ ਨੈਟਵਰਕ ਮਿਲ ਰਿਹਾ? ਉਹੀ ਲੋਕ ਜਿਹੜੇ ਲੋਕ ਪਹਿਲਾਂ ਕੇਬਲ ਦਾ ਕੰਮ ਕਰਦੇ ਸੀ, ਅੱਜ ਵੀ ਉਹੀ ਲੋਕ ਕੇਬਲ ਦਾ ਕੰਮ ਕਰ ਰਹੇ ਆ। ਕਿਤੇ ਨਾ ਕਿਤੇ ਸਰਕਾਰ ਦੀ ਇਹ 'ਚ ਮੈਨੂੰ ਮਿਲੀ ਭੁਗਤ ਨਜ਼ਰ ਆਉਂਦੀ।
अच्छा शीतल जी, कल आपसे भी मेरा एक सवाल दोनों से है कि क्या जब आपने कल बीजेपी ज्वाइन की है तो क्या पार्टी, आम आदमी पार्टी की तरफ से आपको कोई दबाव आया वापस ज्वाइनिंग करने के लिए या आपको रोकने के लिए?
देखिए, फोन तो आते रहे, ये बात नहीं है कि फोन नहीं आए। सीनियर लीडरशिप के कईयों के फोन आए हैं, पर जो एक बार मन बन जाता है, जो फैसला लिया जाता है, क्योंकि पिछले पंद्रह बीस दिन से लगातार पार्टी से हम बात कर रहे थे, पार्टी के कांटेक्ट में थे, पर किसी तरह की भी अ, कोई कंक्लूटिव जो बात है, कोई कंक्रीट जो बात है, वो पार्टी की तरफ से नहीं हुई, इसीलिए ये फैसला लेना।
ਅੰਗੁਰਾਲ ਸਾਹਿਬ, ਤੁਹਾਡੇ ਤੇ ਸੱਟੇਬਾਜ਼ੀ ਦਾ ਆਰੋਪ ਲੱਗਦਾ ਪਿਆ, ਠੀਕ ਹੈ ਜੀ?
ਮੈਂ ਪਹਿਲੇ ਬੋਲਣਾ।
ਨਹੀਂ ਹੋ ਗਿਆ ਜੀ, दो हफ्ते पहले भी आप ज्वाइन करने वाले थे और उस वक्त आप अयोध्या चले गए, उस वक्त क्या वजह थी सर?
रिंकू जी, ਰਿੰਕੂ ਭਾਜੀ, ਇਹਨਾਂ ਨੂੰ ਪੋਸਟਰ ਬॉय ਤੱਕ ਤੁਹਾਨੂੰ ਐਲਾਨ ਦਿੱਤਾ, ਫਿਰ ਵੀ ਕਿਉਂ ਤੁਸੀਂ ਇੱਕ ਸਾਲ ਪਾਰਟੀ ਦੇ ਵਿੱਚ ਵੀ ਨਹੀਂ ਕੱਢ ਸਕੇ?
ਮੈਨੂੰ ਨਹੀਂ ਪਤਾ ਕਿ ਪਾਰਟੀ ਨੇ ਮੈਨੂੰ ਕਿਉਂ ਘਰੋਂ ਲੈ ਕੇ ਆਏ ਸੀ। ਅਗਰ ਅਗਰ ਕੋਈ ਉਹਨਾਂ ਨੂੰ ਲੱਗਿਆ ਸੀ ਕਿ ਜਲੰਧਰ ਦੇ ਵਿੱਚ ਕੋਈ ਅਗਰ ਇਲੈਕਸ਼ਨ ਜਿੱਤ ਸਕਦਾ, ਤਾਂ ਸ਼ਾਇਦ ਉਹਨਾਂ ਨੂੰ ਲੱਗਿਆ ਕਿ ਮੈਂ ਜਿੱਤ ਸਕਦਾ। ਮੇਰੇ ਇਲਾਵਾ ਹੋਰ ਵੀ ਲੋਕ ਸਨ, ਕਿਸੇ ਹੋਰ ਨੂੰ ਵੀ ਲੜਾਇਆ ਜਾ ਸਕਦਾ ਸੀ। ਮੈਂ ਤਾਂ ਅਖੀਰ ਤੱਕ ਵੀ ਨਾ ਕੀਤੀ ਸੀ, ਪਰ ਕਿਤੇ ਨਾ ਕਿਤੇ ਜਲੰਧਰ ਦੇ ਲੋਕਾਂ ਦੇ ਵਿੱਚ ਵਿਸ਼ਵਾਸ ਕਾਇਮ ਕੀਤਾ, ਕਿਉਂਕਿ ਮੈਂ ਜਲੰਧਰ 'ਚ ਨਗਰ ਨਿਗਮ ਦੇ ਵਿੱਚ ਤਿੰਨ ਵਾਰ ਕਾਉਂਸਲਰ ਦੇ ਤੌਰ ਤੇ ਸੇਵਾ ਕੀਤੀ ਹੈ, ਬਤੌਰ ਵਿਧਾਇਕ ਸੇਵਾ ਕੀਤੀ ਹੈ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵਿਸ਼ਵਾਸ ਸੀ ਔਰ ਉਸ ਉਸ ਵਿਸ਼ਵਾਸ ਨੂੰ ਇਹਨਾਂ ਨੇ ਕੈਸ਼ ਕੀਤਾ। ਅਗਰ ਪਾਰਟੀ ਦੀ ਪਪੂਲੈਰਿਟੀ ਦੀ ਗੱਲ ਕਰਾਂ ਤਾਂ ਸਰਕਾਰ ਬਣਦਿਆਂ ਹੀ ਤਿੰਨ ਮਹੀਨਿਆਂ ਦੇ ਵਿੱਚ ਜਿਹੜੀ ਪਾਰਟੀ ਦੀ ਆਪਣੀ, ਜਿਹੜਾ ਪਾਰਟੀ ਦਾ ਬਰੀਡਿੰਗ ਸੈਂਟਰ ਕਿਹਾ ਜਾਂਦਾ ਸੰਗਰੂਰ, ਔਰ ਮੁੱਖ ਮੰਤਰੀ ਸਾਹਿਬ ਦੀ ਉਹ ਆਪਣੀ ਘਰ ਦੀ ਸੀਟ ਹੈ, ਉਹ ਤਾਂ ਤਿੰਨ ਮਹੀਨੇ ਬਾਅਦ ਜਿਹੜੀ ਹੈ ਪਾਰਟੀ ਹਾਰ ਗਈ ਸੀ। ਤੋ ਇਸ ਕਰਕੇ ਉਹਨਾਂ ਨੇ ਸੋਚ ਸਮਝ ਕੇ ਉਹ ਚਿਹਰਾ ਚੁਣਿਆ ਸੀ ਜਿਹੜਾ ਉਹਨਾਂ ਦੀ ਨਈਆ ਨੂੰ ਜਿਹੜਾ ਪਾਰ ਲਗਾ ਸਕਦਾ।
ਰਿੰਕੂ ਜੀ, ਰਿੰਕੂ ਜੀ, ਦੋਨਾਂ ਦੀ ਲੜਾਈ ਬਹੁਤ ਵੱਡੀ ਚਰਚਾ ਦੇ ਵਿੱਚ ਰਹੀ ਹੈ। ਫੇਸਬੁੱਕ ਤੇ ਲਾਈਵ ਸ਼ੀਤਲ ਅੰਗੁਰਾਲ ਹੁੰਦੇ ਰਹੇ ਆ। ਇਸ ਪਾਰਟੀ 'ਚ ਇਕੱਠਿਆਂ ਕੰਮ ਕਿਵੇਂ ਕਰ ਪਾਉਂਗੇ? ਆਮ ਆਦਮੀ ਪਾਰਟੀ 'ਚ ਤਾਂ ਕਾਫੀ ਖੜਕੀ ਹੈ ਤੁਹਾਡੀ। ਸ਼ੀਤਲ ਜੀ ਖੁਦ ਫੇਸਬੁੱਕ ਤੇ ਲਾਈਵ ਹੋ ਕੇ ਕਹਿੰਦੇ ਜਿਹੜਾ ਸਾਡਾ ਐਮਪੀ ਹੈ ਦੁਬਾਰਾ ਜਿੱਤ ਕੇ ਦਿਖਾ ਦੇ।
ਚਲੋ, ਗੱਲ ਹੈ ਕਿ ਹਮੇਸ਼ਾ ਹਮੇਸ਼ਾ ਚੰਗੇ ਸਮੇਂ ਦੀ ਕਾਮਨਾ ਕਰਨੀ ਚਾਹੀਦੀ ਹੈ ਔਰ ਅ- ਅਸੀਂ ਇੱਕ ਦੂਜੇ ਦੇ ਬਿਲਕੁਲ ਨਾਲ ਬਾਂਹ ਨਾਲ ਬਾਂਹ ਜੋੜ ਕੇ ਕੁਰਸੀਆਂ ਤੇ ਬੈਠੇ।
ਅਸੀਂ ਤਾਂ ਕਾਮਨਾ ਚੰਗੇ ਦੀ ਕਰ ਰਹੇ ਹਾਂ।
ਤੁਹਾਨੂੰ ਕੋਈ ਲੜਾਈ ਨਜ਼ਰ ਆ ਰਹੀ ਕਿਸੇ ਨੂੰ?
ਕੁਰਸੀਆਂ ਤੇ ਕੁਰਸੀਆਂ ਤੇ ਤੁਸੀਂ ਆਪ 'ਚ ਵੀ ਨਜ਼ਰ ਆਏ।
ਕਿਸੇ ਤਰ੍ਹਾਂ ਦੀ ਕਿਸੇ ਕਿਸੇ- ਕਿਸੇ ਤਰ੍ਹਾਂ ਦੀ ਕੋਈ ਲੜਾਈ ਨਜ਼ਰ ਆ ਰਹੀ ਹੈ?
ਪੋਸਟ ਤੁਹਾਡਾ ਆਮ ਆਦਮੀ ਪਾਰਟੀ 'ਚ ਵੀ ਨਜ਼ਰ ਆਇਆ ਸੀ।
ਦੇਖੋ, ਅੱਜ ਇੱਕ ਫੈਸਲਾ ਇੱਕ ਟਾਈਮ ਤੇ ਲਿਆ ਗਿਆ ਹੈ, ਤਾਂ ਕਿਤੇ ਨਾ ਕਿਤੇ ਤੁਹਾਨੂੰ ਇਸ ਗੱਲ ਦਾ ਯਕੀਨ ਹੋਣਾ ਚਾਹੀਦਾ ਕਿ ਅਸੀਂ ਰਲ ਕੇ ਜਲੰਧਰ ਦੇ ਲੋਕਾਂ ਦੇ ਲਈ ਉਹਨਾਂ ਦੀ ਸੇਵਾ ਕਰਾਂਗੇ।
ਸ਼ੀਤਲ, ਸ਼ੀਤਲ, ਸ਼ੀਤਲ,
ਸ਼ੀਤਲ ਜੀ, ਸ਼ੀਤਲ ਜੀ, ਪਹਿਲਾਂ ਆਪਰੇਸ਼ਨ ਲੋਟਸ ਸ਼ੀਤਲ ਜੀ।
ਭਾਈ, ਇੱਕ ਮਿੰਟ यार, मेरे को रिंकू जी से एक सवाल पूछना है। जो- जोशी जी, एक मिनट, एक मिनट, एक सवाल रिंकू जी से था।
मैं दो मिनट।
रिंकू जी, तीसरी बार पूछ रहा हूँ आपसे, दो हफ्ते पहले भी आपके बीजेपी में शामिल होने की चर्चा थी।
ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਸਾਰੇ ਮੀਡੀਆ ਦੇ
जब आप अयोध्या में थे उस वक्त क्या हुआ था?
ਗੱਲ ਨਹੀਂ ਬਣੀ ਉਦੋਂ।
ਦੁਬਾਰਾ ਪੁੱਛੋ।
ਦੋਸਤਾਂ ਦਾ ਕਿ ਪਿਛਲੇ ਦੋ ਤਿੰਨ ਦਿਨ ਤੋਂ ਬਹੁਤ ਚਰਚਾ ਚੱਲ ਰਹੀ ਹੈ ਕਿ ਜਿਸ ਟਾਈਮ ਅਸੀਂ ਸਾਰੇ ਲੋਕ ਆਮ ਆਦਮੀ ਪਾਰਟੀ ਦਾ, ਮੈਂ ਜਾਂ ਮੇਰੇ ਵੱਡੇ ਭਾਈ ਸੁਸ਼ੀਲ ਕੁਮਾਰ ਰਿੰਕੂ ਜੀ ਹਿੱਸਾ ਸੀ, ਅਸੀਂ ਬਹੁਤ ਹੀ ਚੰਗੇ ਇਨਸਾਨ ਸੀ, ਦੁੱਧ ਦੇ ਧੋਤੇ ਸੀ।
इसके बाद ਮੈਂ
ਅੱਜ ਰਾਤੋਂ ਰਾਤ ਹੀ ਅਸੀਂ ਲੋਕ ਬੇਈਮਾਨ ਲੋਟਸ ਦੇ ਅੰਦਰ ਪੈਸਿਆਂ ਦੇ ਲਾਲਚ ਦੇ ਲਈ ਉਹਨਾਂ ਲੋਕਾਂ ਦੀ ਸੋਚ ਨਾਲ ਅਸੀਂ ਚਲੇ ਗਏ ਹਾਂ। ਮੈਂ ਸਭ ਤੋਂ ਪਹਿਲੇ ਅੱਜ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਜਿੰਨਾ ਉਹਨਾਂ ਦੇ ਨਾਲ ਅਸੀਂ ਕੰਮ ਕੀਤਾ ਤੇ ਉਹਨਾਂ ਨੇ ਆਪਣੀ ਨਲਾਇਕੀ ਨਹੀਂ ਫੜੀ। ਆਪਣੇ ਕੰਮ ਦੇ ਵਿੱਚ ਹਮੇਸ਼ਾ ਘਰ ਦਾ ਮੁਖੀਆ ਉਹ ਹੁੰਦਾ ਕਿ ਜਿਸ ਟਾਈਮ ਘਰ ਦੇ ਵਿੱਚ ਦਰਾਰ ਪੈਣ ਲੱਗੀ ਹੋਵੇ, ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਆਉਣ ਲੱਗੀ ਹੋਵੇ, ਤੇ ਘਰ ਦਾ ਮੁਖੀਆ ਦੇਖਦਾ ਕਿ ਕਿਹੜੇ ਪਾਸੋਂ ਇਸ ਚੀਜ਼ ਦੀ ਕਮੀ ਹੈ। ਅਸੀਂ ਲੋਕ ਦੋ ਹਜ਼ਾਰ ਇੱਕੀ ਦੇ ਵਿੱਚ ਆਮ ਆਦਮੀ ਪਾਰਟੀ ਮੈਂ ਤੇ ਮੇਰੇ ਪਰਿਵਾਰ, ਮੇਰੇ ਸਾਥੀਆਂ ਨੇ ਜੁਆਇਨ ਕੀਤੀ ਇੱਕ ਬਹੁਤ ਵੱਡੇ ਬਦਲਾਅ ਦੇ ਰੂਪ 'ਚ। ਜਿੱਦਾਂ ਇਹ ਲੋਕ ਗੱਲਾਂ ਕਰਦੇ ਸੀ ਆਮ ਆਦਮੀ ਪਾਰਟੀ ਦੇ ਲੋਕ ਕਿ ਅਸੀਂ ਪੰਜਾਬ ਨੂੰ ਇੱਕ ਨਵਾਂ ਪੰਜਾਬ ਵਿਕਸਿਤ ਦਿਖਾਵਾਂਗੇ, ਅਸੀਂ ਲੋਕ ਵੀ ਉਹਨਾਂ ਦੀ ਗੱਲਾਂ ਦੇ ਵਿੱਚ ਆ ਗਏ, ਕਿਉਂਕਿ ਜੋ ਪ੍ਰਿੰਟ ਬਲੂ ਪ੍ਰਿੰਟ ਉਹਨਾਂ ਦੇ ਹੱਥ ਦੇ ਵਿੱਚ ਸੀ, ਅਗਰ ਉਸ ਚੀਜ਼ ਨੂੰ ਦੇਖਿਆ ਜਾਵੇ ਤੇ ਅੱਜ ਹਰ ਬੰਦਾ ਇਦਾਂ ਦਾ ਪੰਜਾਬ ਦਾ ਸੁਪਨਾ ਦੇਖਦਾ ਹੈ ਜਿੱਦਾਂ ਦਾ ਸੁਪਨਾ ਇਹਨਾਂ ਨੇ ਦਿਖਾਇਆ। ਅਸੀਂ ਲੋਕ ਉਸੇ ਹੀ ਲਾਲਚ ਦੇ ਵਿੱਚ, ਉਸੇ ਹੀ ਗੁੰਮਰਾਹ ਦੇ ਵਿੱਚ ਮੈਂ ਤੇ ਮੇਰੇ ਸਾਥੀ ਆ ਕੇ ਦੋ ਹਜ਼ਾਰ ਇੱਕੀ ਜੁਆਇਨ ਆਮ ਆਦਮੀ ਜੁਆਇਨ ਕਰ ਗਏ। ਦੋ ਹਜ਼ਾਰ ਬਾਈ ਦੇ ਵਿੱਚ ਜਲੰਧਰ ਵੈਸਟ ਦੇ ਲੋਕਾਂ ਨੇ ਮੇਰੇ ਉੱਤੇ, ਮੇਰੇ ਪਰਿਵਾਰ ਉੱਤੇ, ਮੇਰੇ ਸਾਥੀਆਂ ਉੱਤੇ ਵਿਸ਼ਵਾਸ ਕੀਤਾ, ਸਾਨੂੰ ਐਮਐਲਏ ਬਣਾਇਆ। ਅਸੀਂ ਬੜੀ ਉਮੀਦ ਦੇ ਨਾਲ ਵਿਧਾਨ ਸਭਾ ਦੇ ਵਿੱਚ ਗਏ, ਜਾ ਕੇ ਉਸ ਧਰਤੀ ਨੂੰ ਚੁੰਮਿਆ ਜਿੱਥੇ ਪੰਜਾਬ ਦੀ ਸਭ ਤੋਂ ਵੱਡੀ ਪੰਚਾਇਤ ਹੈ, ਕਿ ਮੈਂ ਲੋਕਾਂ ਦੀ ਇੱਥੇ ਗੱਲ ਰੱਖਣ ਆਉਂਗਾ, ਕਿਉਂਕਿ ਮੈਂ ਗਰੀਬ ਪਰਿਵਾਰ ਦੇ ਵਿੱਚੋਂ ਜਨਮ ਲਿਆ ਹਾਂ, ਮੈਂ ਦਲਿਤ ਪਰਿਵਾਰ ਦਾ ਇੱਕ ਬੱਚਾ ਹਾਂ, ਕਿ ਮੇਰੇ ਜਿਹੜੇ ਲੋਕ ਆ, ਮੇਰੇ ਜਿਹੜੇ ਪਰਿਵਾਰ ਦੇ ਮੈਂਬਰ ਉੱਥੇ ਰਹਿੰਦੇ ਜਲੰਧਰ ਦੇ ਵਿੱਚ, ਉਹ ਬੜੀ ਮਾੜੀ ਹਾਲਾਤਾਂ ਦੇ ਵਿੱਚ ਲੋਕ ਘਰ ਦਾ ਗੁਜ਼ਾਰਾ ਕਰ ਪਾਉਂਦੇ ਆ। ਮੈਨੂੰ ਬੜੀ ਆਸ ਸੀ ਕਿ ਜਿਹੜੀ ਇਹ ਸਰਕਾਰ ਆਈ ਹੈ, ਇਹ ਦਲਿਤਾਂ ਦੀ, ਵੰਚਿਤਾਂ ਦੀ, ਪਿਛੜਿਆਂ ਦੀ ਇਹ ਗੱਲ ਕਰੂਗੀ। ਪਰ ਜਿਸ ਟਾਈਮ ਵਿਧਾਨ ਸਭਾ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਗੱਲ ਰੱਖਣ ਦੀ, ਸਾਨੂੰ ਟੋਕਿਆ ਜਾਂਦਾ ਸੀ। ਸਾਨੂੰ ਵਿਧਾਨ ਸਭਾ ਦੇ ਵਿੱਚ ਇਹਨਾਂ ਦੀ ਮਰਜ਼ੀ ਦੇ ਨਾਲ ਬੋਲਣ ਦਾ ਜਿਹੜਾ ਅਧਿਕਾਰ ਸੀ, ਅਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਬੋਲ ਸਕਦੇ ਸੀ। ਅਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਬਿਆਨਬਾਜ਼ੀ ਤੁਹਾਨੂੰ ਮੀਡੀਆ ਦੇ ਭਰਾਵਾਂ ਨੂੰ ਨਹੀਂ ਦੇ ਸਕਦੇ ਸੀ। ਜੋ ਬਿਆਨਬਾਜ਼ੀ ਸਾਨੂੰ ਪ੍ਰਿੰਟ ਕਰਕੇ ਆਈ ਜਾਂਦੀ ਸੀ ਸਾਡੇ ਮੋਬਾਈਲਾਂ ਦੇ ਉੱਤੇ, ਉਹ ਸਾਨੂੰ ਮੀਡੀਆ ਦੇ ਵਿੱਚ ਲੈ ਕੇ ਦਿੱਤੀ ਜਾਂਦੀ ਸੀ। ਉਸ ਦੇ ਐਵੀਡੈਂਸ, ਉਸ ਦੇ ਪ੍ਰੂਫ ਮੈਂ ਪੂਰੀ ਮੀਡੀਆ ਨੂੰ ਦੇ ਸਕਦਾ, ਪਰ ਮੈਂ ਅੱਜ ਇੱਕ ਗੱਲ ਕਵਾਂਗਾ ਲਾਸਟ ਦੇ ਉੱਤੇ। ਇਹ ਨਹੀਂ ਆ ਮੈਂ ਉਸ ਪਾਰਟੀ ਦੇ ਚੌਵੀ ਮਹੀਨੇ ਕੰਮ ਕੀਤਾ, ਪੱਚੀ ਮਹੀਨੇ, ਅੱਜ ਉਹ ਪਾਰਟੀ ਨੂੰ ਮੈਂ ਛੱਡ ਕੇ ਆ ਗਿਆ। ਪਰ ਮੈਂ ਲਾਸਟ ਵਾਰ ਕੱਲ ਸੰਦੀਪ ਪਾਠਕ ਜੀ ਦੇ ਮੈਨੂੰ ਬਹੁਤ ਵਾਰ ਕਾਲ ਆਈ, ਉਹਨਾਂ ਦੇ ਨਾਲ ਮੈਂ ਗੱਲ ਵੀ ਕੀਤੀ, ਉਹਨਾਂ ਦੇ ਮੈਂ ਰਿਸਪੈਕਟ ਕਰਦਾ ਆਪਣੇ ਵੱਡੇ ਭਰਾ ਤੋਂ ਵੀ ਜ਼ਿਆਦਾ, ਪਰ ਮੈਂ ਉਹਨਾਂ ਦੇ ਮਾਧਿਅਮ ਦੇ ਨਾਲ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਕੱਲ ਸੌ ਡੇਢ ਸੌ ਲੋਕਾਂ ਨੇ ਪੂਰੇ ਦੁਆਬੇ ਦੇ ਵਿੱਚੋਂ ਪੰਜ ਘੰਟੇ 'ਚ ਇਕੱਠੇ ਕਰਕੇ ਤੁਸੀਂ ਜਿਹੜੀ ਸ਼ਰਾਰਤ ਕੀਤੀ ਏ, ਇਹ ਸ਼ਰਾਰਤ ਦੁਬਾਰਾ ਨਾ ਕਰਿਓ, ਨਹੀਂ ਤੇ ਉਹ ਮੈਂ ਨੰਗਾ ਚਿਹਰਾ ਕਰਾਂਗਾ ਆਮ ਆਦਮੀ ਪਾਰਟੀ ਦਾ। ਕਿੱਦਾਂ ਮੀਡੀਆ ਨੂੰ ਪੰਜਾਬ ਦੇ ਵਿੱਚ ਯੂਜ਼ ਕੀਤਾ ਜਾ ਰਿਹਾ, ਕਿੱਦਾਂ ਮੀਡੀਆ ਦੇ ਲੋਕਾਂ ਨੂੰ ਕਿਹਾ ਜਾਂਦਾ ਅੱਜ ਇਹਦਾ ਚੈਨਲ ਬੰਦ ਕਰ ਦਿਓ, ਅੱਜ ਇਹਦੇ ਚੈਨਲ ਤੇ ਬਾਈਟ ਨਹੀਂ ਦੇਣੀ, ਕੱਲ ਕਿਹਾ ਜਾਂਦਾ ਇਹਦੇ ਚੈਨਲ ਤੇ ਬਾਈਟ ਚਾਲੂ ਕਰ ਦਿੱਤੀ ਜਾਵੇ। ਇੱਕ ਇੱਕ ਚੀਜ਼ ਦਾ ਪ੍ਰੂਫ, ਇੱਕ ਇੱਕ ਚੀਜ਼ ਦਾ ਐਵੀਡੈਂਸ ਮੇਰੇ ਕੋਲ ਹੈ ਦੋਸਤੋ। ਪਰ ਇੱਕ ਮੌਕਾ ਦਵਾਂਗਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਕਹਿਣਾ ਚਾਹੁੰਦਾ ਕਿ ਜੋ ਤੁਸੀਂ ਪੰਜਾਬ ਦੇ ਨਾਲ ਧੋਖਾ ਕੀਤਾ ਹੈ, ਅੱਜ ਉਸ ਪੰਜਾਬ ਨੂੰ ਸੁਧਾਰੋ। ਸਾਨੂੰ ਚੈਲੰਜ ਨਾ ਕਰੋ, ਸਾਨੂੰ ਨਾ ਕਹੋ ਕਿ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਅੱਜ ਪੈਸਿਆਂ ਦੇ ਲਈ ਵਿਕ ਗਏ ਆ। ਜੇ ਪੈਸਿਆਂ ਦੇ ਖਾਤਰ ਅਸੀਂ ਸਮਾਜ ਦੇ ਵਿੱਚ ਜਾਣਾ ਹੁੰਦਾ ਲੋਕਾਂ ਦੇ ਵਿੱਚ, ਤੇ ਸਾਨੂੰ ਬੜੀ ਦੁਨੀਆ ਦੀ ਬਹੁਤ ਵੱਡੀਆਂ ਵੱਡੀਆਂ ਆਫਰਾਂ ਸੀ, ਅਸੀਂ ਉਸ ਟਾਈਮ ਨਹੀਂ ਵਿਕੇ। ਸਿਰਫ ਤੇ ਸਿਰਫ ਆਪਣੇ ਲੋਕਾਂ ਦੀ ਲੜਾਈ ਲੜਨ ਦੇ ਲਈ, ਆਪਣੇ ਪਰਿਵਾਰਾਂ ਦੀ ਲੜਾਈ ਲੜਨ ਦੇ ਲਈ ਅਸੀਂ ਲੋਕਾਂ ਨੇ ਇਹ ਤਿਆਗ ਕੇ ਸੋਚਿਆ ਕਿ ਸ਼ਾਇਦ ਇਹ ਲੋਕ ਪੰਜਾਬ ਦੇ ਹਿੱਤ ਦੇ ਲਈ ਕੰਮ ਕਰਨਗੇ।
ਸ਼ੀਤਲ ਜੀ, ਤੁਸੀਂ ਆਪਰੇਸ਼ਨ ਲੋਟਸ ਦਾ ਦੱਸ ਦਿਓ ਥੋੜਾ, ਆਪਰੇਸ਼ਨ ਲੋਟਸ ਦਾ ਦੱਸ ਦਿਓ, ਕਲੀਅਰ ਕਰ ਦਿਓ ਉਹਦਾ।
ਮੈਂ ਮਿਸ਼ਨ ਮੈਂ ਮੈਂ ਜਦ ਲਾਸਟ ਤੁਸੀਂ ਪੁੱਛ ਲਿਓ, ਮੈਂ ਮਿਸ਼ਨ ਲੋਟਸ ਦੀ ਗੱਲ ਕਰਨਾ ਚਾਹਨਾ। ਮਿਸ਼ਨ ਲੋਟਸ ਦੇ ਲਈ ਨਵੰਬਰ ਦੇ ਵਿੱਚ ਸਾਨੂੰ ਇੱਕ ਕੋਠੀ ਦੇ ਵਿੱਚ ਬੁਲਾਇਆ ਜਾਂਦਾ। ਸਵੇਰੇ ਨੌ ਵੱਜ ਕੇ ਚੌਦਾਂ ਮਿੰਟ ਤੇ ਮੈਂ ਉਸ ਕੋਠੀ ਦੇ ਵਿੱਚ ਪਹੁੰਚਦਾ, ਸੀਐਮ ਸਾਹਿਬ ਤੋਂ ਦੋ ਕੋਠੀਆਂ ਪਹਿਲੇ। ਤੁਸੀਂ ਸਮਝਦਾਰ ਹੋ, ਤੁਸੀਂ ਬਹੁਤ ਬਹੁਤ ਜ਼ਿਆਦਾ ਸਮਝਦਾਰ ਹੋ। ਉਹਨਾਂ ਕੋਠੀ 'ਚ ਨੌ ਚੌਦਾਂ ਤੇ ਮੈਂ ਪਹੁੰਚਦਾ, ਨੌ ਵੱਜ ਕੇ ਤੇਰਾਂ ਮਿੰਟ ਤੇ ਮੇਰੀ ਕਾਰ ਦੀ ਜਿਹੜੀ ਲੋਕੇਸ਼ਨ ਹੈ ਉਸ ਕੋਠੀ ਦੀ ਹੈ। ਉਸ ਕੋਠੀ ਦੇ ਵਿੱਚ ਮੇਰੇ ਤੋਂ ਇਲਾਵਾ ਹੋਰ ਗਿਆਰਾਂ ਐਮਐਲਏ ਬੈਠੇ ਹੋਏ ਸੀ। ਅਸੀਂ ਕੋਈ ਵੀ ਮਿਸ਼ਨ ਲੋਟਸ ਦੇ ਲਈ ਜਿਹੜੇ ਫੋਨ ਕਰਵਾਏ ਗਏ, ਸਾਨੂੰ ਸਿਰਫ ਤੇ ਸਿਰਫ ਤਿੰਨ ਐਮਐਲਏ ਨੂੰ ਫੋਨ ਆਏ ਸੀ। ਇਹਨਾਂ ਨੇ ਦਸ ਐਮਐਲਏ ਤਿਆਰ ਕੀਤੇ, ਤੁਸੀਂ ਜਾ ਕੇ ਡੀਜੀਪੀ ਸਾਹਿਬ ਨੂੰ ਕਹੋ ਸਾਨੂੰ ਮਿਸ਼ਨ ਲੋਟਸ ਦੀ ਕਾਲ ਆ ਰਹੀ ਹੈ। ਉੱਥੇ ਕਈ ਐਮਐਲਏ ਨੇ ਵਿਰੋਧ ਕੀਤਾ। ਮੈਂ ਉਹਨਾਂ ਦੇ ਜਿਹੜੀ ਅਜੇ ਕੋਈ ਗੱਲ ਜਾਗਰੂਕ ਨਹੀਂ ਕਰਾਂਗਾ। ਜੇ ਇਹ ਲੋਕ ਨਹੀਂ ਮੁੜਨਗੇ, ਉਹਨਾਂ ਦੀ ਵੀ ਐਵੀਡੈਂਸ ਤੁਹਾਡੇ ਵਿੱਚ ਲੈ ਕੇ ਆਵਾਂਗਾ ਕਿ ਉੱਥੇ ਡੇਢ ਘੰਟਾ ਸਾਨੂੰ ਪਾਠ ਪੜਾਇਆ ਗਿਆ, ਸਾਨੂੰ ਨਾਸ਼ਤਾ ਕਰਾਇਆ ਗਿਆ। ਉਹਦੇ ਤੋਂ ਬਾਅਦ ਸਾਢੇ ਦਸ ਵਜੇ ਡੀਜੀਪੀ ਸਾਹਿਬ ਕੋਲ ਤੇ ਉਨਤਾਲੀ ਸੈਕਟਰ ਦੇ ਪਾਰਟੀ ਆਫਿਸ ਦੇ ਵਿੱਚ ਸਾਡੇ ਕੋਲ ਐਮਐਲਏ ਕੋਲ ਪ੍ਰੈਸ ਕਾਨਫਰੰਸ ਕਰਾਈ ਗਈ। ਉਹਨਾਂ ਵਿੱਚ ਕਈ ਐਮਐਲਏ ਡਰੇ ਹੋਏ ਸੀ ਕਿ ਅਸੀਂ ਐਡੀ ਵੱਡੀ ਸਰਕਾਰ ਦੇ ਨਾਲ ਪੰਗਾ ਨਹੀਂ ਲੈ ਸਕਦੇ, ਸੈਂਟਰਲ ਗਵਰਨਮੈਂਟ ਨਾਲ ਪੰਗਾ ਨਹੀਂ ਲੈ ਸਕਦੇ। ਇਹ ਲੋਕ ਕਹਿੰਦੇ ਤੁਸੀਂ ਚੁੱਪ ਰਹਿਣਾ, ਸਾਰੀ ਜਿਹੜੀ ਭੂਮਿਕਾ ਹੈ ਉਹ ਚੀਮਾ ਸਾਹਿਬ ਨਿਭਾਉਣਗੇ।
ਇਸ ਕਰਕੇ ਮੈਂ ਉਹਨਾਂ ਪਾਰਟੀ ਦੇ ਲੋਕਾਂ ਨੂੰ ਕਹਿੰਦਾ, ਮੇਰਾ ਮੂੰਹ ਬੰਦ ਰਹਿਣ ਦਿਓ। ਤੁਹਾਡੇ ਕਾਲੇ ਚਿੱਠੇ ਮੇਰੇ ਫੋਨ ਦੇ ਵਿੱਚ ਹੈ। ਜੇ ਤੁਸੀਂ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਮਰਵਾ ਦਿੱਤਾ ਤੇ ਸ਼ਾਇਦ ਤੁਸੀਂ ਇਸ ਚੀਜ਼ ਤੁਹਾਡੇ ਤੱਕ ਨਹੀਂ ਪਹੁੰਚ ਸਕੇਗੀ, ਪਰ ਮੈਂ ਫਿਰ ਵੀ ਕੋਸ਼ਿਸ਼ ਕਰਾਂਗਾ ਕਿ ਮੈਂ ਇਹ ਜਿਹੜੀ ਚੀਜ਼ ਹੈ ਸਾਰੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਿੰਨੇ ਮੇਰੇ ਕੋਲ ਐਵੀਡੈਂਸ ਹੈ, ਮੈਂ ਆਪਣੀ ਮੇਲ ਦੇ ਮਾਧਿਅਮ ਦੇ ਨਾਲ ਕਿਸੇ ਨਾ ਕਿਸੇ ਪਰਿਵਾਰ ਦੇ ਸਦੱਸਿਆ ਨੂੰ ਦੇ ਕੇ ਜਾਵਾਂਗਾ ਕਿ ਜੇ ਇਹ ਮੈਨੂੰ ਮਰਵਾ ਵੀ ਦੇਣ, ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਜਿਹੜੇ ਪ੍ਰੂਫ ਹੈ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਕਿੱਦਾਂ ਇਹ ਸਿਆਸਤ ਚਲਾ ਰਹੇ ਆ, ਕਿੱਦਾਂ ਮਿਸ਼ਨ ਲੋਟਸ ਚਲਾ ਰਹੇ ਆ, ਕਿੱਦਾਂ ਇਹ ਲੋਕ ਅੱਜ ਉਹਨਾਂ ਗਰੀਬਾਂ ਦੇ ਨਾਲ ਜਿਹੜੇ ਮੈਂ ਵਾਅਦੇ ਕਰਕੇ ਆਇਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ। ਮੇਰੇ ਤੁਸੀਂ ਇਲੈਕਸ਼ਨ ਦੀ ਇੱਕ ਇੱਕ ਵੀਡੀਓ ਦੇਖ ਲਓ। ਮੈਂ ਇਲੈਕਸ਼ਨ ਲੜਿਆ ਕਿ ਮੈਂ ਲਾਟਰੀ ਆਪਣੇ ਹਲਕੇ ਦੇ ਵਿੱਚੋਂ ਪੈਦਾ ਨਹੀਂ ਹੋਣ ਦਿਆਂਗਾ, ਸ਼ਰਾਬ ਮਾਫੀਆ ਨੂੰ ਆਪਣੇ ਹਲਕੇ 'ਚ ਪੈਦਾ ਨਹੀਂ ਹੋਣ ਦਿਆਂਗਾ। ਅੱਜ ਤੋਂ ਸੋਲਾਂ ਦਿਨ ਪਹਿਲੇ ਮੈਨੂੰ ਜਲੰਧਰ ਦੇ ਵਿੱਚ ਧਰਨਾ ਲਗਾਉਣਾ ਪਿਆ, ਕਿਸੇ ਵੀ ਸਰਕਾਰ ਦੇ ਨੁਮਾਇੰਦੇ ਦਾ ਮੈਨੂੰ ਫੋਨ ਨਹੀਂ ਆਇਆ ਕਿ ਅੱਜ ਦੋ ਸੌ ਦੁਕਾਨਾਂ ਜਲੰਧਰ ਦੇ ਵਿੱਚ ਲਾਟਰੀ ਦੀਆਂ ਖੁੱਲ ਚੁੱਕੀਆਂ। ਤੇ ਜਿਸ ਟਾਈਮ ਮੈਂ ਕੋਸ਼ਿਸ਼ ਕੀਤੀ ਜਲੰਧਰ ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲਣ ਦੀ ਜਾਂ ਹੋਰ ਅਧਿਕਾਰੀਆਂ ਨੂੰ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਕਹਿੰਦੇ ਇਹ ਉਤਲੇ ਘਰੋਂ ਚੋਂ, ਵੱਡੇ ਘਰਾਂ ਚੋਂ ਹੁਕਮ ਹੈ ਇਹ ਲਾਟਰੀਆਂ ਦੇ ਜਿਹੜੇ ਸਟਾਲ ਖੋਲਣ ਦੇ ਲਈ, ਜਿਹਦਾ ਐਵੀਡੈਂਸ ਵੀ ਮੇਰੇ ਕੋਲ ਪੁਖਤਾ ਸਬੂਤ ਦੇ ਤੌਰ ਤੇ ਮੇਰੇ ਕੋਲ ਐਵੀਡੈਂਸ ਹੈ। ਮੈਨੂੰ ਦੋ ਦਿਨ ਪੰਜਾਬ ਦੀ ਚੁਣੀ ਹੋਈ ਸਰਕਾਰ ਦੇ ਨੁਮਾਇੰਦੇ ਮੈਨੂੰ ਕਾਲ ਕਰਦੇ ਰਹੇ, ਦਸ ਲੱਖ ਲੈ ਲੈ, ਪੰਦਰਾਂ ਲੱਖ ਲੈ ਲੈ, ਬਾਰਾਂ ਲੱਖ ਲੈ ਲੈ, ਇਹ ਜਿਹੜੀ ਲਾਟਰੀ ਏ ਇਹਨੂੰ ਚੱਲਣ ਦੇ, ਇਹ ਲਾਟਰੀ ਬੰਦ ਨਹੀਂ ਹੋਣੀ, ਇਹ ਲਾਟਰੀ ਪੰਜਾਬ ਸਰਕਾਰ ਦੇ ਦਫ਼ਤਰੋਂ ਚੱਲ ਰਹੀ ਹੈ। ਉਸ ਗੱਲ ਦਾ ਪ੍ਰੂਫ ਵੀ ਮੈਂ ਜੇ ਜ਼ਰੂਰਤ ਪਵੇ, ਮੁੱਖ ਮੰਤਰੀ ਸਾਹਿਬ ਮੇਰੇ ਕੋਲ ਇਸ ਗੱਲ ਦੇ ਜੇ ਪ੍ਰੂਫ ਚਾਹੁੰਦੇ ਆ, ਮੈਂ ਉਹਨਾਂ ਤੱਕ ਵੀ ਭੇਜ ਸਕਦਾ। ਪਰ ਪੰਜਾਬ ਦੇ ਲੋਕਾਂ ਦੇ ਲਈ ਜੋ ਵਾਅਦੇ ਕੀਤੇ ਆ, ਅਸੀਂ ਉਹਦੇ ਤੇ ਖਰਾ ਉਤਰੀਏ। ਅੱਜ ਦਲਿਤਾਂ ਗਰੀਬਾਂ ਦੀ ਗੱਲ ਕਰੀਏ, ਅੱਜ ਉਹਨਾਂ ਦਲਿਤਾਂ ਨਾਲ ਜਿਹੜੇ ਅਸੀਂ ਵਾਅਦੇ ਕਰਕੇ ਆਏ ਆ ਉਹਨੂੰ ਪੂਰਾ ਕਰੀਏ। ਇਸ ਕਰਕੇ ਇਹ ਅੱਜ ਬਹੁਤ ਕੁਝ ਕਹਿਣਗੇ, ਮੇਰੇ ਉੱਤੇ ਕੋਈ ਮੁਕੱਦਮਾ ਨਹੀਂ ਹੈ। ਅੱਜ ਮੇਰੇ ਤੇ ਤਿੰਨ ਮੁਕੱਦਮੇ ਹੈ, ਸਿਰਫ ਤੇ ਸਿਰਫ ਰਾਜਨੀਤੀ ਜਿਹੜੇ ਦੋ ਮੁਕੱਦਮੇ ਪਿਛਲੀ ਸਰਕਾਰ ਦੇ ਧਰਨੇ ਦੇ, ਇੱਕ ਮੇਰੇ ਉੱਤੇ ਜਿਹੜਾ ਸੋਸ਼ਲ ਮੀਡੀਆ ਦੇ ਮਾਧਿਅਮ ਦਿੱਤਾ। ਜਿਹੜੇ ਮੁਕੱਦਮੇ ਮੇਰੇ ਤੇ ਦਰਜ ਸੀ ਭਾਜੀ, ਉਹ ਸਾਰੇ ਮੁਕੱਦਮਿਆਂ ਦੇ ਵਿੱਚੋਂ ਮੈਂ ਕੋਰਟ ਦੇ ਵਿੱਚੋਂ ਬਰੀ ਹੋਇਆ। ਕੋਈ ਵੀ ਇੱਕ ਐਵੀਡੈਂਸ ਜਿਹੜਾ ਮੇਰੇ ਖਿਲਾਫ ਪ੍ਰੂਫ ਨਹੀਂ ਹੋ ਸਕਿਆ। ਉਹਨਾਂ ਸਾਰਿਆਂ ਦੇ ਜਿਹੜੇ ਡਾਕੂਮੈਂਟ ਹੈ ਤੁਹਾਨੂੰ ਮੈਂ ਪੇਸ਼ ਕਰ ਦਿਆਂਗਾ। ਪਰ ਮੈਂ ਇਹਨਾਂ ਨੂੰ ਇੱਕ ਵਾਰ ਤੁਹਾਡੇ ਮਾਧਿਅਮ ਤੇ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਜਲੰਧਰ ਦੀ ਲੀਡਰਸ਼ਿਪ ਨੂੰ, ਕਿ ਮੈਨੂੰ ਬੋਲਣ ਤੋਂ ਮਜਬੂਰ ਨਾ ਕਰਿਓ। ਮੈਂ ਇੱਕ ਇੱਕ ਪਾਰਟੀ ਦੇ, ਇੱਕ ਇੱਕ ਸਰਕਾਰ ਦੇ ਨੁਮਾਇੰਦੇ ਦੇ ਮੇਰੇ ਕੋਲ ਬਹੁਤ ਵੱਡੇ ਵੱਡੇ ਚਿੱਠੇ ਹੈ। ਜੇ ਜ਼ਰੂਰਤ ਪੈ ਗਈ ਤੇ ਤੁਹਾਨੂੰ ਲੋਕ ਗਲੀ 'ਚ ਨਹੀਂ ਵੜਨ ਦੇਣਗੇ, ਗਲੀ 'ਚ ਲੋਕਾਂ ਦੇ ਕੋਲ
ਸੱਟੇ ਦਾ ਕੇਸ ਹੈਗਾ ਜੀ।
ਜੇ, ਕਿਉਂਕਿ ਲੋਕਾਂ ਦੇ ਕੋਲ ਸੱਚਾਈ ਦੀ ਕਚਹਿਰੀ ਆਉਣ ਵਾਲੀ ਹੈ। ਲੋਕ ਜੇ ਚੰਗਾ ਕੰਮ ਤੁਸੀਂ ਕੀਤਾ ਹੋਏਗਾ, ਲੋਕ ਵੋਟ ਤੁਹਾਨੂੰ ਦੇ ਦੇਣਗੇ, ਨਹੀਂ ਤੇ ਲੋਕ ਵੋਟ ਭਾਰਤੀ ਜਨਤਾ ਪਾਰਟੀ ਨੂੰ। ਜੇ ਉਹ ਕੇਂਦਰ ਦੇ ਵਿੱਚ ਦੇਸ਼ ਦਾ ਗਰੀਬਾਂ ਦਾ ਮਸੀਹਾ, ਅੱਜ ਦੇਸ਼ ਦਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੇ ਕੰਮ ਕਰ ਰਿਹਾ ਤੇ ਉਹ ਲੋਕ ਉਹਨੂੰ ਵੋਟ ਦੇ ਦੇਣਗੇ। ਇਸ ਕਰਕੇ ਦਬਾਅ ਦੀ ਰਾਜਨੀਤੀ ਤੋਂ ਉੱਠਦੇ ਹੋਏ
ਸ਼ੀਤਲ ਜੀ, ਕਿਹਾ ਜਾ ਰਿਹਾ ਪੁਲਿਸ ਦੇ ਉੱਪਰ ਦਬਾਅ ਹੋਣ ਲਈ ਬੀਜੇਪੀ ਦੇ ਵਿੱਚ ਗਏ।
ਮੇਰੇ ਕੋਈ ਪੁਲਿਸ ਦੀ ਕੋਈ ਗਵਾਹੀ ਨਹੀਂ, ਮੈਂ ਕੋਰਟ 'ਚ ਬਰੀ ਹੋਇਆ, ਅਦਾਲਤ ਦਾ ਕੁੰਡਾ ਖੜਕਾਇਆ, ਅਦਾਲਤ ਮੇਰੇ ਤੇ ਕੋਈ ਮੁਕੱਦਮਾ ਨਹੀਂ ਅੱਜ ਦੀ ਡੇਟ।
ਤੁਹਾਡੇ ਖਿਲਾਫ ਸੱਟੇ ਹੈ ਸ਼ਿਕਾਇਤ ਹੀ।
ਜੇ ਕੋਈ ਕੋਈ ਵੀ ਬੰਦਾ ਮੇਰੇ ਤੇ ਇਸ ਦੀ ਚੀਜ਼ ਦਾ ਇਲਜ਼ਾਮ ਲਗਾਏਗਾ, ਕਾਨੂੰਨੀ ਕਾਰਵਾਈ ਕਰਾਂਗਾ ਉਹਦੇ ਖਿਲਾਫ।
ਤੁਹਾਨੂੰ ਕਿਉਂ?